ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਆਪਾਂ ਅੱਜ ਦੇ ਇਸ ਵਿਸ਼ੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ ਕਿ ਜਦੋਂ ਬੁਰੀ ਨਜ਼ਰ ਕਿਸੇ ਦੀ ਘਰ 'ਤੇ ਜਾਂ ਕਿਸੇ ਦੇ ਸਰੀਰ ਨੂੰ ਲੱਗਦੀ ਹੈ ਤਾਂ ਕਿਹੜੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਹੈ ਜੀ। ਇਹ ਪੰਜ ਨਿਸ਼ਾਨੀਆਂ ਦੱਸਾਂਗੇ ਜੀ। ਇਹਨਾਂ ਵਿੱਚੋਂ ਜੇਕਰ ਤੁਹਾਡੇ ਨਾਲ ਵੀ ਇਹ ਸਭ ਕੁਛ ਹੋ ਰਿਹਾ ਆ ਤਾਂ ਫਿਰ ਤੁਹਾਨੂੰ ਇੱਥੇ ਕੁਝ ਨਾ ਕੁਝ ਕਰਮ ਕਰਨ ਦੀ ਜ਼ਰੂਰਤ ਆ ਜੀ, ਤਾਂ ਹੀ ਇਹ ਬੁਰੀ ਨਜ਼ਰ ਨੂੰ ਟਾਲਿਆ ਜਾ ਸਕਦਾ ਹੈ। ਸੋ ਪੰਜ ਨਿਸ਼ਾਨੀਆਂ ਕੀ ਨੇ, ਉਹ ਆਪਾਂ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਬਾਕੀ ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਪਹੁੰਚਦਾ ਰਹੇ ਜੀ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ।
ਸੋ ਇੱਥੇ ਪਹਿਲਾ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਗੱਲ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੀਤੀ ਹੈ ਤੇ ਫੋਟੋ ਉੱਪਰ ਪੀਰਾਂ ਦੀ ਲਗਾਈ ਹੋਈ ਆ। ਕਹਿੰਦੇ ਕਿ ਮੈਂ ਸਾਰੇ ਧਰਮਾਂ ਦਾ ਆਦਰ ਕਰਦਾ ਹਾਂ, ਪਰ ਗੱਲ ਕੁਝ ਸਮਝ ਨਹੀਂ ਆਈ। ਸੋ ਦੇਖੋ ਜੀ, ਆਪਾਂ ਜਿਹਨੂੰ ਮੰਨਦੇ ਹਾਂ, ਜਿਹਨੂੰ ਪਹਿਲ ਦਿੰਦੇ ਹਾਂ, ਜਿਹੜਾ ਸਾਡਾ ਗੁਰੂ ਹੈ, ਸਾਡਾ ਮੁਰਸ਼ਿਦ ਆ, ਅਸੀਂ ਉਹਨੂੰ ਮੂਹਰੇ ਰੱਖ ਕੇ ਚੱਲਣਾ। ਗੱਲ ਅਸੀਂ ਕਿਸੇ ਵੀ ਧਰਮ ਬਾਰੇ ਕਰੀਏ, ਉਹ ਗੱਲ ਮੈਟਰ ਨਹੀਂ ਕਰਦੀ। ਗੱਲ ਇੱਥੇ ਇਹ ਹੈ ਕਿ ਜਿਹਨੂੰ ਅਸੀਂ ਪਹਿਲ ਦਿੱਤੀ ਹੋਈ ਹੈ, ਜੋ ਸਾਡਾ ਫੱਕਰ ਹੈ, ਹਰ ਇੱਕ ਦੇ ਨਾਲ ਇਹ ਗੱਲ ਜੁੜਦੀ ਹੈ। ਕੋਈ ਵੀ ਰੂਹ ਆ, ਉਹ ਕਿਸੇ ਵੀ ਗੁਰੂ ਪੀਰ ਪੈਗੰਬਰ ਨੂੰ ਮੰਨਦੀ ਹੈ ਅਤੇ ਉਹਨੇ ਆਪਣਾ ਗੁਰੂ ਹੀ ਮੂਹਰੇ ਰੱਖ ਕੇ ਚੱਲਣਾ ਆ ਅਤੇ ਗੱਲ ਕਿਸੇ ਵੀ ਧਰਮ ਦੀ ਕੀਤੀ ਜਾ ਸਕਦੀ। ਇਹਦੇ ਵਿੱਚ ਇਹ ਕੋਈ ਮਨਾਹੀ ਨਹੀਂ ਹੈ ਕਿ ਸਿਰਫ ਪੀਰ ਦੀ ਸੇਵਾ ਕਰਦੇ ਹਾਂ ਅਤੇ ਆਪਾਂ ਕਿਸੇ ਗੁਰੂ ਬਾਰੇ ਨਹੀਂ ਗੱਲ ਕਰ ਸਕਦੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕੋਈ ਗੱਲ ਨਹੀਂ ਕਰ ਸਕਦੇ। ਸੋ ਗੱਲ ਆਪਾਂ ਸਾਰੀ ਜੋ ਵੀ ਵੀਡੀਓ ਰਾਹੀਂ ਕਰੀਦੀ ਆ, ਧਾਰਮਿਕ ਹੀ ਗੱਲਾਂ ਕਰੀਦੀਆਂ ਆ, ਪਰਮਾਤਮਾ ਨਾਲ ਜੋੜਨ ਵਾਲੀ ਗੱਲ ਕਰੀਦੀ ਆ। ਜਿੰਨਾ ਕੁ ਗਿਆਨ ਹੈ ਉਨਾ ਕੁ ਗਿਆਨ ਵੰਡਣ ਦੀ ਕੋਸ਼ਿਸ਼ ਕਰੀਦੀ ਹੈ ਜੀ।
ਬਾਕੀ ਜੇ ਇੱਥੇ ਗੱਲ ਕਰੀਏ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਤੇ ਸਾਨੂੰ ਬਹੁਤੀ ਜਾਣਕਾਰੀ ਤਾਂ ਨਹੀਂ, ਬਹੁਤੀ ਨੌਲੇਜ ਨਹੀਂ। ਜਿੰਨਾ ਕੁ ਗਿਆਨ ਜਾਣੀ ਕਿ ਪਰਮਾਤਮਾ ਨੇ ਬਖਸ਼ਿਆ ਹੈ, ਉਨਾ ਕੁ ਅਸੀਂ ਤੁਹਾਡੇ ਨਾਲ ਸਾਂਝਾ ਕਰ ਲਈਦਾ ਹੈ ਜੀ। ਬਾਕੀ ਜੇ ਗੱਲ ਕਰੀਏ, ਅਸੀਂ ਕੁਰਾਨ ਬਾਰੇ ਗੱਲ ਕਰੀਏ ਕਿ ਕੁਰਾਨ ਬਾਰੇ ਬਹੁਤ ਕੁਝ ਜਾਣਦੇ ਹਾਂ ਜਾਂ ਫਿਰ
ਹੋਰ ਵੱਖੋ ਵੱਖ ਧਰਮਾਂ ਦੇ ਗ੍ਰੰਥ ਛਪੇ ਹੋਏ ਨੇ।
ਹੁਣ ਜੇਕਰ ਅਸੀਂ ਗੱਲ ਕਰੀਏ ਕਿ ਅਸੀਂ ਕੋਈ ਪੜ੍ਹਾਈਆਂ ਕੀਤੀਆਂ ਹੋਈਆਂ, ਕੋਈ ਕਿਤਾਬਾਂ ਪੜ੍ਹੀਆਂ, ਗ੍ਰੰਥ ਪੜ੍ਹੇ ਹੋਏ ਆ, ਬਿਲਕੁਲ ਵੀ ਨਹੀਂ। ਜਿੰਨਾ ਕੁ ਪੀਰ ਨੇ ਗਿਆਨ ਬਖਸ਼ ਦਿੱਤਾ, ਸਿਰਫ ਇੱਕ ਪੀਰ ਦੀ ਸੇਵਾ ਕੀਤੀ, ਉਹਨੇ ਕਦ ਕਿੱਧਰ ਨੂੰ ਦਿਮਾਗ ਚਲਾ ਦਿੱਤਾ, ਕਦ ਕਿਹੜਾ ਕਰਮ ਕਰਾ ਲਿਆ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗਿਆ। ਸਮਾਂ ਇੰਨੀ ਤੇਜ਼ੀ ਨਾਲ ਲੰਘਿਆ। ਸੋ ਇਹੀ ਤਾਂ ਹੁੰਦਾ ਕਿ ਪੀਰ ਦੀ ਸੇਵਾ ਕਰਨੀ ਆ ਤਾਂ ਮਨ ਚਿੱਤ ਲਗਾ ਕੇ, ਵਿਸ਼ਵਾਸ ਰੱਖ ਕੇ ਕਰ ਲਓ। ਉਹਨੂੰ ਆਪਣਾ ਮਾਤਾ ਪਿਤਾ, ਭੈਣ ਭਾਈ ਸਭ ਕੁਛ ਮੰਨ ਕੇ ਚੱਲ ਜਾਓਗੇ ਤਾਂ ਉਹ ਮਾਲਕ ਨੇ ਫਿਰ ਕਦਰ ਵੀ ਪਵਾ ਦੇਣੀ ਆ ਅਤੇ ਗਿਆਨ ਵੀ ਬਖਸ਼ ਦੇਣਾ। ਸੋ ਇਹ ਤਾਂ ਉਹ ਸਾਡੇ ਪੀਰ ਦੇ ਦਿੱਤੇ ਹੋਏ ਗਿਆਨ ਨੂੰ ਅਸੀਂ ਵਰਤ ਰਹੇ ਹਾਂ, ਜੋ ਤੁਹਾਡੇ ਮੂਹਰੇ ਗੱਲ ਨੂੰ ਰੱਖ ਕੇ
ਤੇ ਵੀਡੀਓ ਬਣਾ ਦਈਦੀ ਹੈ ਜੀ, ਤੁਸੀਂ ਸੁਣਦੇ ਹੋ, ਪਿਆਰ ਦਿੰਦੇ ਹੋ ਕਾਫੀ ਰੂਹਾਂ, ਤੇ ਕਈ ਰੂਹਾਂ ਸਵਾਲ ਜਵਾਬ ਵੀ ਕਰਦੀਆਂ ਹੈ ਜੀ। ਸੋ ਬਾਕੀ ਆਪੋ ਆਪਣਾ ਦਿਮਾਗ, ਆਪੋ ਆਪਣੀ ਸੋਚ ਹੁੰਦੀ ਆ ਕਿ ਕਿਹਨੇ ਕੀ ਸੋਚਣਾ ਜੀ, ਆਪਣੀ ਸੋਝੀ ਦੇ ਹਿਸਾਬ ਨਾਲ ਸਵਾਲ ਰੱਖਦਾ ਹੈ। ਤੇ ਬਾਕੀ ਜਿੰਨਾ ਕੁ ਜਾਣੀ ਕਿਸੇ ਨੂੰ ਗਿਆਨ ਹੈ, ਉਨੀ ਕੁ ਗੱਲ ਰੱਖਣ ਦੀ ਕੋਸ਼ਿਸ਼ ਹਰ ਕੋਈ ਕਰ ਸਕਦਾ ਹੈ। ਸੋ ਬਾਕੀ ਇੱਥੇ ਇਹੀ ਕਵਾਂਗੇ ਜੀ, ਅਸੀਂ ਤਾਂ ਵਾਰ-ਵਾਰ ਕਹਿੰਦੇ ਹਾਂ ਕਿ ਰਸਤਾ ਇੱਕ ਫੜੋ, ਇੱਕ ਨੂੰ ਚੁਣੋ, ਇੱਕ ਨੂੰ ਪਹਿਲ ਦਿਓ ਤੇ ਸੱਚ ਦਾ ਸਲਾਮ ਹਰ ਇੱਕ ਨੂੰ ਕਰੋ, ਮਾੜਾ ਕਿਸੇ ਨੂੰ ਵੀ ਨਾ ਕਹੋ ਜੀ। ਬਸ ਇੱਥੇ ਹੀ ਗੱਲ ਖਤਮ ਹੁੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ, ਪੀਰ ਦੀ ਜੋਤ ਸਿੱਧੀ ਹੀ ਲਗਾਉਂਦੇ ਹਾਂ 8 ਸਾਲ ਤੋਂ, ਪਰ ਸਾਡਾ ਕੋਈ ਕੰਮ ਨਹੀਂ ਬਣਦਾ। ਸੋ ਪਰ ਕਹਿੰਦੇ ਕਿ ਸਾਡੇ ਗੱਦੀ ਪਹਿਲਾਂ ਤੋਂ ਹੀ ਨਹੀਂ ਹੈ, ਕੰਮ ਕਾਰ ਸੋ ਦੇਖੋ ਜੀ ਇਸ ਲਈ ਰੁਕਦੇ ਨੇ ਜਦੋਂ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ। ਸੋ ਜੇ ਤਾਂ ਸੱਸਾਂ ਸਹੁਰਿਆਂ ਨੇ, ਦਾਦਿਆਂ ਨੇ ਪਿੱਛੇ ਉਹ ਜਗ੍ਹਾ ਦੀ ਸੇਵਾ ਕੀਤੀ ਹੋਈ ਆ, ਪਰ ਤੁਸੀਂ ਅੱਜ ਇਕੱਲੇ ਪੀਰ ਨੂੰ ਫੜਿਆ ਹੋਇਆ ਆ, ਬਜ਼ੁਰਗਾਂ ਨੂੰ ਯਾਦ ਨਹੀਂ ਰੱਖ ਰਹੇ, ਅਤੇ ਉੱਥੇ ਰੁਕਾਵਟ ਕੰਮ ਕਾਰ ਵਿੱਚ ਆਉਣੀ ਹੀ ਆਉਣੀ ਆ, ਕਿਉਂਕਿ ਅਸੀਂ ਬਜ਼ੁਰਗ ਨੂੰ ਛੱਡ ਕੇ ਪੀਰ ਨੂੰ ਮੰਨਾਂਗੇ ਤਾਂ ਪੀਰ ਨੇ ਵੀ ਉਹ ਅਰਦਾਸ ਕਬੂਲ ਨਹੀਂ ਉਨਾ ਚਿਰ ਕਰਨੀ ਜਿੰਨਾ ਚਿਰ ਇੱਕ ਬਜ਼ੁਰਗ ਰਾਜੀ ਨਹੀਂ ਹੋ ਜਾਂਦਾ।
ਸੋ ਇਸ ਕਰਕੇ ਜੇਕਰ ਕਿਸੇ ਨੂੰ ਵੀ ਇਹ ਲੱਗਦਾ ਹੈ ਕਿ ਤੁਸੀਂ ਪੀਰਾਂ ਦੀ ਸੇਵਾ ਕਰ ਰਹੇ ਹੋ ਅਤੇ ਪਰ ਪ੍ਰੋਬਲਮਾਂ ਮੁੱਕਦੀਆਂ ਨਹੀਂ ਪਈਆਂ, ਅਰਦਾਸ ਕਬੂਲ ਨਹੀਂ ਹੁੰਦੀ, ਕੰਮ ਕੋਈ ਬਣਦਾ ਨਹੀਂ, ਅਤੇ ਇੱਥੇ ਰੁਕਾਵਟ ਬਸ ਸਿਰਫ ਇੱਕ ਹੀ ਹੁੰਦੀ ਆ ਕਿ ਬਜ਼ੁਰਗ ਦੀ ਨਾਰਾਜ਼ਗੀ। ਬਜ਼ੁਰਗ ਜਿਸ ਦਿਨ ਰਾਜੀ ਹੋ ਗਿਆ, ਉਹਨੂੰ ਮਨਾ ਲਿਆ, ਸਜਦਾ ਸਲਾਮ ਯਾਦ ਕਰੋਗੇ, ਨਿਗਮਾ ਪਾਉਂਗੇ ਉਹਨਾਂ ਦਾ,
ਤੇ ਬਜ਼ੁਰਗ ਨੇ ਰਾਜੀ ਵੀ ਹੋ ਜਾਣਾ। ਬਾਕੀ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ, ਉੱਥੇ ਕਦੇ ਵੀ ਇਹ ਨਹੀਂ ਕਹਿਣਾ ਹੈ ਕਿ ਅਸੀਂ ਆਪਣੇ ਸਹੁਰੇ ਦਾ ਨਾਮ ਲੈਣਾ ਆ ਜਾਂ ਪੜਦਾਦੇ ਦਾਦੇ ਦਾ ਨਾਮ ਲੈਣਾ ਆ। ਨਾਮ ਲੈ ਕੇ ਨਹੀਂ ਕਦੇ ਨਿਗਮਾ ਪਾਉਣਾ ਹੈਗਾ, ਸਿਰਫ ਬਜ਼ੁਰਗ ਕਹਿ ਕੇ ਮੰਨਣਾ ਆ, ਬਜ਼ੁਰਗਾਂ ਨੂੰ ਧਿਆਉਣਾ ਆ, ਬਜ਼ੁਰਗਾਂ ਅੱਗੇ ਅਰਦਾਸ ਕਰਨੀ ਆ। ਸਿਰਫ ਇੱਕ ਬਜ਼ੁਰਗ ਦਾ ਨਿਗਮਾ ਪੈਣਾ ਚਾਹੀਦਾ ਆ ਅਤੇ ਬਜ਼ੁਰਗ ਉਹ ਕੋਈ ਵੀ ਹੋਵੇ ਅਤੇ ਆਪਣੇ ਆਪ ਕਬੂਲ ਕਰ ਲੈਂਦਾ ਸੇਵਾ ਨੂੰ, ਅਤੇ ਫਿਰ ਉਹ ਤੁਹਾਡੀ ਕੀਤੀ ਸੇਵਾ ਸਫਲ ਹੋ ਜਾਂਦੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਮੇਨ ਵਿਸ਼ਾ ਬਹੁਤ ਹੀ ਖਾਸ ਹੈ। ਸੋ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰਨਾ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਜੀ, ਉਹ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਅਤੇ ਹੁਣ ਆਪਾਂ ਇੱਥੇ ਪਹਿਲੀ ਜੋ ਨਿਸ਼ਾਨੀ ਹੈ ਬੁਰੀ ਨਜ਼ਰ ਦੀ, ਸੋ ਉਹਦੇ ਬਾਰੇ ਗੱਲ ਕਰਾਂਗੇ, ਲਾਸਟ 'ਤੇ ਇਹਦਾ ਕਰਮ ਵੀ ਦੱਸ ਦੇਵਾਂਗੇ ਜੀ। ਸੋ ਪਹਿਲੀ ਨਿਸ਼ਾਨੀ ਇਹ ਹੁੰਦੀ ਆ ਕਿ ਸਰੀਰ ਬਿਮਾਰ ਰਹਿਣ ਲੱਗ ਪੈਂਦਾ ਆ, ਸਰੀਰ ਨੂੰ ਕੋਈ ਨਾ ਕੋਈ ਦੁੱਖ ਆਇਆ ਰਹਿੰਦਾ ਆ ਅਤੇ ਸਰੀਰ ਨੂੰ ਦਵਾਈ ਲੱਗਦੀ ਨਹੀਂ। ਇਹ ਸਭ ਤੋਂ ਵੱਡਾ ਕਾਰਨ ਹੁੰਦਾ ਆ ਬੁਰੀ ਨਜ਼ਰ ਦਾ, ਸੋ ਜਿਹਨੂੰ ਕੋਈ ਦਵਾਈ ਨਾ ਲੱਗੇ।
ਅਤੇ ਇੱਕ ਤੋਂ ਬਾਅਦ ਇੱਕ ਦੁੱਖ ਆਉਣਾ ਸ਼ੁਰੂ ਹੋ ਜਾਂਦਾ ਸਰੀਰ ਨੂੰ। ਸੋ ਇਹ ਬੁਰੀ ਨਜ਼ਰ ਦੀਆਂ ਨਿਸ਼ਾਨੀਆਂ ਹੁੰਦੀਆਂ ਹੈ ਜੀ। ਸੋ ਦੂਸਰਾ ਜੋ ਕਾਰਨ ਹੈ
ਉਹ ਹੈ ਕਿ ਕੰਮਕਾਰ ਦੇ ਵਿੱਚ ਮਨ ਨਾ ਲੱਗਣਾ। ਸੋ ਜਿਹਦਾ ਕੰਮਕਾਰ ਦੇ ਵਿੱਚ ਮਨ ਨਹੀਂ ਲੱਗਦਾ, ਆਲਸ ਬਣਿਆ ਰਹਿੰਦਾ ਹੈ, ਸਰੀਰ ਥੱਕਿਆ ਥੱਕਿਆ ਲੱਗਦਾ ਰਹਿੰਦਾ ਹੈ ਜੀ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਬੁਰੀ ਨਜ਼ਰ ਦੇ ਲਪੇਟ ਵਿੱਚ ਆਏ ਹੋ। ਸੋ ਬੁਰੀ ਨਜ਼ਰ ਸੱਚ ਹੈ, ਲੱਗਦੀ ਹੈ, ਪਰ ਜਿਹੜੇ ਤਾਂ ਇਨਸਾਨ ਵਿਸ਼ਵਾਸ ਇਹੋ ਜਿਹਾ ਬਣਾ ਕੇ ਆਪਣੇ ਫੱਕਰ ਗੁਰੂ 'ਤੇ ਰੱਖਦੇ ਆ ਕਿ ਉਹਦੇ ਹੁੰਦਿਆਂ ਕੁਛ ਹੋ ਹੀ ਨਹੀਂ ਸਕਦਾ, ਕੁਛ ਕੋਈ ਵਿਗਾੜ ਹੀ ਨਹੀਂ ਸਕਦਾ, ਸੇਵਾ ਵੱਧ ਹੈ, ਨਾਮ ਦੀ ਕਮਾਈ ਜ਼ਿਆਦਾ ਹੈ, ਸੇਵਾ ਕਰਦੇ ਰਹਿੰਦੇ ਨੇ, ਉਹਨਾਂ 'ਤੇ ਤਾਂ ਇਹ ਚੀਜ਼ ਅਸਰ ਨਹੀਂ ਕਰਦੀ। ਪਰ ਜਿਹੜੇ ਕਮਜ਼ੋਰ ਹੁੰਦੇ ਨੇ, ਜਿਨ੍ਹਾਂ ਦੀ ਰੂਹ ਕਮਜ਼ੋਰ ਹੁੰਦੀ ਆ, ਨਾਮ ਦੀ ਕਮਾਈ ਨਹੀਂ, ਸੇਵਾ ਨਹੀਂ ਇੰਨੀ ਹੈ, ਸਮਾਂ ਨਹੀਂ ਕੱਢ ਪਾਉਂਦੇ ਮਾਲਕ ਲਈ, ਸੋ ਉਹਨਾਂ ਦੀ ਆਤਮਾ ਕਮਜ਼ੋਰ ਹੋ ਜਾਂਦੀ ਅਤੇ ਉਹਨਾਂ 'ਤੇ ਉਹ ਚੀਜ਼ ਜ਼ਿਆਦਾ ਅਟੈਕ ਕਰਦੀ ਆ। ਸੋ ਜਾਣੀ ਜਿਹੜੀ ਚੀਜ਼ ਕਮਜ਼ੋਰ ਹੋਵੇਗੀ, ਉਹਨੂੰ ਹਰ ਕੋਈ ਦਬਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਕਰਕੇ ਜੋ ਮਾੜੀ ਨਜ਼ਰ ਹੈ, ਇਹੋ ਜਿਹੇ ਇਨਸਾਨਾਂ 'ਤੇ ਜ਼ਿਆਦਾ ਅਸਰ ਕਰਦੀ ਹੈ। ਅਤੇ ਇੱਕ ਸਿਰਫ ਜਿਵੇਂ ਆਪਾਂ ਦੱਸਿਆ ਕਿ ਉਹ ਇਨਸਾਨਾਂ 'ਤੇ ਅਸਰ ਨਹੀਂ ਕਰਦੀ ਜਿਹੜੇ ਹਮੇਸ਼ਾ ਹੀ ਐਨਰਜੀ ਨਾਲ ਭਰਪੂਰ ਰਹਿੰਦੇ ਆ ਅਤੇ ਨਾਮ ਦੀ ਕਮਾਈ ਕਰਦੇ ਰਹਿੰਦੇ, ਵਿਸ਼ਵਾਸ ਰੱਖਦੇ ਮਾਲਕ 'ਤੇ, ਅਤੇ ਉਹਨਾਂ ਤੋਂ ਇਹ ਚੀਜ਼ਾਂ ਫਿਰ ਦੂਰ ਰਹਿੰਦੀਆਂ ਨੇ। ਅਤੇ ਅੱਜ ਦੇ ਸਮੇਂ ਵਿੱਚ ਕੋਈ ਵੀ ਇੰਨੀ ਸੇਵਾ ਸਿਮਰਨ ਨਹੀਂ ਕਰਦਾ ਹੈ, ਸਮਾਂ ਨਹੀਂ ਕੱਢਦਾ ਹਰ ਰੋਜ਼ ਮਾਲਕ ਲਈ, ਅਤੇ ਇਹ ਚੀਜ਼ਾਂ ਫਿਰ ਉਹਨਾਂ 'ਤੇ ਜ਼ਿਆਦਾ ਅਸਰ ਕਰਦੀਆਂ ਨੇ ਜੀ।
ਤੇ ਤੀਸਰੀ ਨਿਸ਼ਾਨੀ ਹੈ ਇਹਦੀ ਕਿ ਕੰਮਕਾਰ ਚੱਲਦੇ ਚੱਲਦੇ ਰੁਕ ਜਾਣੇ, ਕੋਈ ਕੰਮ ਨਾ ਬਣਨਾ। ਜਿੱਥੇ ਵੀ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਹ ਕੰਮ ਤੁਹਾਡੇ ਹੱਥ 'ਚੋਂ ਨਿਕਲ ਜਾਂਦਾ ਹੈ ਅਤੇ ਕੰਮ ਤੁਹਾਡਾ ਬਣਦਾ ਹੀ ਨਹੀਂ ਜਾਣੀ। ਸੋ ਇਹ ਵੀ ਬੁਰੀ ਨਜ਼ਰ ਦੀ ਨਿਸ਼ਾਨੀ ਹੁੰਦੀ ਹੈ ਜੀ। ਕੰਮਕਾਰ ਅਚਾਨਕ ਚੱਲਦੇ ਚੱਲਦੇ ਰੁਕ ਜਾਣੇ, ਕੰਮਕਾਰ ਬਣਦਾ ਨਹੀਂ, ਜਿੱਥੇ ਵੀ ਕੰਮ ਦੇਖਦੇ ਹੋ ਉੱਥੇ ਨਾ ਹੋ ਜਾਂਦੀ ਹੈ ਜੀ। ਸੋ ਜਦੋਂ ਇਹ ਚੀਜ਼ਾਂ ਅਟੈਕ ਕਦੋਂ ਕਰਦੀਆਂ ਆ? ਜਦੋਂ ਅਸੀਂ ਆਪਣਾ ਪੂਰਾ ਭੇਤ ਦਿੰਦੇ ਕਿਸੇ ਨੂੰ ਕਿ ਅਸੀਂ ਆਹ ਕੰਮ ਕਰਦੇ ਹਾਂ, ਇੰਨਾ ਕਮਾਉਂਦੇ ਹਾਂ। ਜਦੋਂ ਤੁਸੀਂ ਇਹ ਗੱਲਾਂ ਕਿਸੇ ਨੂੰ ਦੱਸੋਗੇ ਤਾਂ ਉਹ ਇਨਸਾਨ ਦੇ ਮਨ ਵਿੱਚ ਉਹੀ ਗੱਲ ਚੱਲੀ ਜਾਏਗੀ, ਕਿਉਂਕਿ ਹਰ ਕੋਈ ਇੱਥੇ ਦੇਖ ਕੇ ਕਿਸੇ ਨੂੰ ਕੋਈ ਰਾਜੀ ਨਹੀਂ ਹੈ। ਹਰ ਕੋਈ ਹਰ ਇੱਕ ਨੂੰ ਪਿਛਾਂਹ ਨੂੰ ਹੀ ਜਾਂਦਿਆਂ ਦੇਖਣਾ ਚਾਹੁੰਦਾ ਹੈ। ਕੋਈ ਵੀ ਅੱਗੇ ਵੱਧਦੇ ਦੇਖ ਕੇ ਖੁਸ਼ ਨਹੀਂ ਹੁੰਦਾ ਜੀ ਕਿਸੇ ਨੂੰ। ਜਦੋਂ ਤੁਸੀਂ ਆਪਣਾ ਭੇਤ ਦਓਗੇ ਤਾਂ ਆਪਣਾ ਕੰਮ ਖੁਦ ਹੀ ਖਰਾਬ ਕਰ ਲਓਗੇ, ਬੁਰੀ ਨਜ਼ਰ ਦੀ ਲਪੇਟ ਵਿੱਚ ਆ ਜਾਓਗੇ, ਕਿਉਂਕਿ ਜਿਹਦੀ ਨਜ਼ਰ ਮਾੜੀ ਹੁੰਦੀ ਹੈ, ਉਹਨੇ ਉਹੀ ਗੱਲ ਵਾਰ-ਵਾਰ ਵਾਰ-ਵਾਰ ਸੋਚੀ ਜਾਣੀ ਅਤੇ ਉਹਦੇ ਨਾਲ, ਕਿਉਂਕਿ ਬੁਰੀ ਨਜ਼ਰ ਵਾਲਾ ਇਨਸਾਨ ਦੇ ਨਾਲ ਕਾਲ ਦਾ ਪਹਿਰਾ ਰਹਿੰਦਾ ਹੈ ਅਤੇ ਉਹ ਕਾਲ ਫਿਰ ਉਹਦੀ ਮਦਦ ਕਰਦਾ ਆ ਕਿ ਇਹਦੇ ਮਨ ਨੂੰ ਚੈਨ ਮਿਲਿਆ ਰਹੇ ਅਤੇ ਇਹ ਮਾੜਾ ਹੀ ਸੋਚਦਾ ਰਹੇ ਅਤੇ ਮੇਰੀ ਲਪੇਟ 'ਚ ਹੀ ਰਹੇ। ਸੋ ਉਹ ਕਾਲ ਫਿਰ ਕੰਮ ਸਾਰਿਆਂ ਦੇ ਖਰਾਬ ਕਰ ਦਿੰਦਾ ਹੈ ਅਤੇ ਉਹਨੂੰ ਕਹਿ ਦਿੰਦੇ ਕਿ ਬੁਰੀ ਨਜ਼ਰ ਦੀ ਲਪੇਟ ਵਿੱਚ ਇਨਸਾਨ ਆ ਗਿਆ। ਸੋ ਇਹ ਤਾਂ ਤਿੰਨ ਕਾਰਨ ਹੋ ਗਏ ਅਤੇ ਇੱਥੇ ਚੌਥਾ ਜੋ ਕਾਰਨ ਹੈ, ਉਹ ਹੈ ਕਿ ਤੁਹਾਡਾ ਬੰਦਗੀ ਵਿੱਚ ਮਨ ਨਹੀਂ ਟਿਕੇਗਾ, ਸੇਵਾ ਕਰਨ ਨੂੰ ਮਨ ਨਹੀਂ ਕਰੇਗਾ, ਕਿਤੇ ਵੀ ਮੱਥਾ ਟੇਕਣ ਨੂੰ ਮਨ ਨਹੀਂ ਕਰੇਗਾ, ਕਿਉਂਕਿ ਮਾੜੀ ਚੀਜ਼ ਨੇ ਘੇਰਿਆ ਹੋਇਆ ਆ, ਰੂਹ 'ਤੇ ਕਬਜ਼ਾ ਕਰ ਲਿਆ ਹੈ ਤੁਹਾਡੀ 'ਤੇ। ਅਤੇ ਹੁਣ ਜਦੋਂ ਤੁਸੀਂ ਪਰਮਾਤਮਾ ਦੀ ਤਰਫ ਤੁਰਨ ਲੱਗੇ ਹੋ ਤਾਂ ਕੁਝ ਨਾ ਕੁਝ ਰੁਕਾਵਟ ਆਈ ਜਾਣੀ ਆ ਅਤੇ ਤੁਹਾਡਾ ਮਨ ਵੀ ਨਹੀਂ ਕਰਨਾ ਸੇਵਾ ਕਰਨ ਨੂੰ ਅਤੇ ਉਲਟਾ
ਆਪਣੇ ਪੀਰੋ ਮੁਰਸ਼ਦ 'ਤੇ ਆਪਾਂ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੰਦੇ ਹਾਂ ਕਿ ਅਸੀਂ ਸੇਵਾ ਕਰਦੇ, ਸਾਡੇ ਕੰਮ ਨਹੀਂ ਬਣਦੇ ਪਏ, ਸਾਡਾ ਨੁਕਸਾਨ ਹੋਈ ਜਾ ਰਿਹਾ ਆ, ਸਿਹਤ ਠੀਕ ਨਹੀਂ ਰਹਿੰਦੀ, ਅਤੇ ਅਸੀਂ ਉਹ ਮਾਲਕ 'ਤੇ ਦੋਸ਼ ਲਗਾਉਂਦੇ ਹਾਂ। ਅਤੇ ਉੱਥੇ ਅਸਲ ਵਿੱਚ ਬੁਰੀ ਨਜ਼ਰ ਲੱਗੀ ਹੁੰਦੀ ਆ ਅਤੇ ਉਹਦੇ ਕਾਰਨ ਮਨ ਸੇਵਾ ਵਿੱਚ ਵੀ ਨਹੀਂ ਟਿਕਦਾ, ਕਿਉਂਕਿ ਬੁਰੀ ਚੀਜ਼ ਨੇ ਤਾਂ ਚਾਹੁਣਾ ਆ ਕਿ ਮੇਰੇ ਘੇਰੇ 'ਚ ਉਹਨੇ ਹੈਵੀ ਹੋ ਕੇ ਰਹਿਣਾ ਹੈ। ਜੇਕਰ ਚਾਹੁੰਦੇ ਹੋ ਕਿ ਇਹ ਚੀਜ਼ਾਂ ਹੈਵੀ ਨਾ ਹੋਣ, ਤਾਂ ਨਾਮ ਸਿਮਰਨ 10-5 ਮਿੰਟ ਦਾ ਸਮਾਂ ਹਰ ਰੋਜ਼ ਕੱਢ ਕੇ, ਜਿਨ੍ਹਾਂ ਤੋਂ ਨਾਮ ਸ਼ਬਦ ਨਹੀਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਓ ਜਾਂ ਮੂਲ ਮੰਤਰ ਪੜ੍ਹ ਲਓ। ਸੋ ਬਹੁਤਾ ਨਹੀਂ, ਥੋੜ੍ਹਾ ਅਸਰ ਤਾਂ ਜ਼ਰੂਰ ਦਿਖਾਵੇਗਾ। ਸੋ ਇਹ ਅੱਜ ਦਾ ਸਮਾਂ ਕੱਢਿਆ ਹੋਇਆ ਮਾਲਕ ਤੁਹਾਡੇ ਕਿਤੇ ਨਾ ਕਿਤੇ ਲੇਖੇ ਹੀ ਲਾਵੇਗਾ ਜੀ। ਸੋ ਪਰਮਾਤਮਾ, ਇਹ ਜੋ ਤੁਸੀਂ ਉਹਦੇ ਲਈ ਸਮਾਂ ਕੱਢਦੇ ਹੋ, ਪਰਮਾਤਮਾ ਲਈ ਕਹਿ ਕੇ ਕੱਢਦੇ ਹੋ, ਪਰ ਅਸਲ ਵਿੱਚ ਇਹ ਤੁਹਾਡੇ ਲਈ ਹੀ ਫਾਇਦਾ ਹੈ, ਤੁਹਾਡੇ ਲਈ ਹੀ ਇਹ ਲਾਭਦਾਇਕ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਧਿਆਨ ਜ਼ਰੂਰ ਦਿਆ ਕਰੋ ਜੀ। ਅਤੇ ਪੰਜਵਾਂ ਜੋ ਕਾਰਨ ਹੈ ਜੀ ਕਿ ਹਰ ਇੱਕ 'ਤੇ ਗੁੱਸਾ ਬੇਵਜ੍ਹਾ ਆਈ ਜਾਣਾ, ਬੇਵਜ੍ਹਾ ਚਿੜਚਿੜਾਪਨ ਰਹਿਣਾ, ਸੋ ਕਿਸੇ ਨੂੰ ਸਿੱਧੇ ਮੂੰਹ ਬੁਲਾਉਣਾ ਨਹੀਂ, ਸੋ ਇਹ ਵੀ ਬੁਰੀ ਨਜ਼ਰ ਦੀ ਹੀ ਨਿਸ਼ਾਨੀ ਹੁੰਦੀ ਹੈ। ਕਿਸੇ ਸੇਵਾ ਕਰਨ ਵਾਲੀ ਰੂਹ ਨੂੰ ਵਾਰ-ਵਾਰ ਸਤਾਈ ਜਾਣਾ, ਲੜਾਈ ਝਗੜਾ ਕਰੀ ਜਾਣਾ ਜੀ, ਇਹ ਸਭ ਤੋਂ ਬੁਰੀ ਨਜ਼ਰ ਦੀਆਂ ਹੀ ਨਿਸ਼ਾਨੀਆਂ ਹੈ ਜੀ, ਮਾੜੀਆਂ ਨਿਸ਼ਾਨੀਆਂ ਹੈ। ਸੋ ਇਹ ਸਭ ਨਿਸ਼ਾਨੀਆਂ ਦੱਸਦੀਆਂ ਹੈ ਕਿ ਤੁਹਾਡੇ 'ਤੇ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਆ ਅਤੇ ਘਰ 'ਤੇ ਵੀ, ਸਰੀਰ 'ਤੇ ਵੀ, ਹਰ ਇੱਕ ਪਾਸਿਓਂ ਇਹ ਬੁਰੀ ਨਜ਼ਰ ਨੇ ਤੁਹਾਨੂੰ ਘੇਰਿਆ ਹੋਇਆ ਹੈ। ਅਤੇ ਇਹ ਤੋਂ ਬਚਣ ਲਈ ਸਭ ਤੋਂ ਪਹਿਲਾਂ ਤਾਂ ਇਹੀ ਕਰਮ ਕਰਨਾ ਆ ਕਿ ਹਰ ਰੋਜ਼ ਨਾਮ ਦੀ ਕਮਾਈ ਕਰਨੀ ਆ। ਜੇਕਰ ਮਨ ਨਹੀਂ ਵੀ ਟਿਕਦਾ ਤਾਂ ਵੀ 5-10 ਮਿੰਟ ਦਾ ਸਮਾਂ ਜ਼ਰੂਰ ਬੈਠਿਆ ਕਰੋ, ਮਾਲਕ ਨੂੰ ਯਾਦ ਕਰੋ। ਮਨ ਟਿਕੇ ਨਾ ਟਿਕੇ, ਪਰ ਉਹਦੇ ਚਰਨਾਂ 'ਚ ਅਰਦਾਸ ਕਰਦੇ ਰਹੋ ਅਤੇ ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਾਓ। ਅਤੇ ਦੂਸਰਾ ਜੋ ਕਰਮ ਹੈ, ਉਹ ਹੈ ਕਿ ਤੁਸੀਂ ਸੁੱਕੀਆਂ ਮਿਰਚਾਂ ਹਰੀਆਂ ਸੱਤ ਲੈ ਕੇ ਆਪਣੇ ਉੱਤੇ ਦੀ ਵਾਰ ਸਕਦੇ ਹੋ। ਜੇਕਰ ਘਰ ਨੂੰ ਨਜ਼ਰ ਲੱਗੀ ਆ ਅਤੇ ਘਰ ਨੂੰ ਤੁਸੀਂ ਸ਼ੁੱਧ ਕਰਨਾ ਚਾਹੁੰਦੇ ਹੋ, ਤਾਂ ਘਰ ਵਿੱਚ ਨਮਕ ਫਟਕੜੀ ਦਾ ਪੋਚਾ ਜ਼ਰੂਰ ਲਗਾਓ, ਕਿਉਂਕਿ ਇਹਦੇ ਨਾਲ ਜੋ ਵੀ ਨੈਗੇਟਿਵਿਟੀ ਆ ਉਹ ਬਾਹਰ ਹੋ ਜਾਂਦੀ ਆ ਅਤੇ ਸਫਾਈ ਹੋ ਜਾਂਦੀ ਹੈ। ਫਿਰ ਜਹਾਂ ਸਫਾਈ ਵਹਾਂ ਖੁਦਾਈ, ਐਵੇਂ ਨਹੀਂ ਕਿਹਾ। ਸੋ ਜਿੱਥੇ ਸਫਾਈ ਹੋਵੇਗੀ, ਉੱਥੇ ਫਿਰ ਪਰਮਾਤਮਾ ਦਾ ਵਾਸ ਰਹਿੰਦਾ ਹੈ ਜੀ। ਇਹ ਬੈਡ ਐਨਰਜੀ ਨੂੰ ਕੱਢਣ ਲਈ ਚੰਗੀ ਤਰ੍ਹਾਂ ਘਰ ਨੂੰ, ਕੋਨੇ-ਕੋਨੇ ਨੂੰ ਤੁਸੀਂ ਸਾਫ਼ ਕਰੋ ਅਤੇ ਚੰਗੀ ਤਰ੍ਹਾਂ ਨਾਲ ਝਾੜੂ ਪੋਚਾ ਕਰੋ ਅਤੇ ਉਹ ਮਾਲਕ ਦਾ ਨਾਮ ਲੈ ਕੇ ਅਗਰਬੱਤੀ ਦਿਖਾ ਦਿਆ ਕਰੋ, ਆਪਣੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ ਅਤੇ ਸਭ ਨਿਸ਼ਾਨੀਆਂ ਜੋ ਬੁਰੀਆਂ ਹੈ ਤੁਹਾਡੇ ਤੋਂ ਦੂਰ ਹੋ ਜਾਣਗੀਆਂ ਜੀ। ਸਿਰਫ ਕਰਮ ਕਰਨ ਦੀ ਅਤੇ ਵਿਸ਼ਵਾਸ ਕਰਨ ਦੀ ਜ਼ਰੂਰਤ ਆ। ਵਿਸ਼ਵਾਸ ਰੱਖ ਕੇ ਕਰਮ ਕਰਦੇ ਜਾਓ, ਲਾਭ ਜ਼ਰੂਰ ਮਿਲਦਾ। ਸੇਵਾ ਦਾ ਫਲ ਪਰਮਾਤਮਾ ਜ਼ਰੂਰ ਬਖਸ਼ਦਾ ਹੈ, ਕਦੇ ਸੇਵਾ ਕੀਤੀ ਵਿਅਰਥ ਹੀ ਨਹੀਂ ਜਾਂਦੀ ਜੀ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।